ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਬਿਕਰਮਜੀਤ ਸਿੰਘ ਵੜੈਚ, ਵੜੈਚ ਪਿਗ ਫਾਰਮ ਅੰਮ੍ਰਿਤਸਰ ਤੋਂ। ਬੜੇ ਸਮੇਂ ਬਾਅਦ, ਕੋਈ ਤਕਰੀਬਨ ਤਕਰੀਬਨ ਚਾਰ ਪੰਜ ਮਹੀਨਿਆਂ ਬਾਅਦ ਮੈਂ ਇਹ ਇੱਕ ਵੀਡੀਓ ਜਿਹੜੀ ਆਪਣੀ ਪਾ ਰਿਹਾ ਵਾਂ ਜੀ। ਤੇ ਸਾਰੇ ਮੇਰੇ ਭਰਾਵਾਂ ਨੂੰ, ਵੱਡੇ ਛੋਟੇ ਭਰਾਵਾਂ ਨੂੰ, ਪੁੱਤਰਾਂ ਨੂੰ, ਦੋਸਤਾਂ ਨੂੰ, ਮਿੱਤਰਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੇਖੋ, ਮੈਂ ਕਾਫੀ ਦਿਨਾਂ ਤੋਂ ਸੋਚ ਰਿਹਾ ਸੀਗਾ ਕਿ ਮੈਂ ਇੱਕ ਵੀਡੀਓ ਪਾਵਾਂ, ਪਰ ਮਨ ਡਰਦਾ ਸੀਗਾ ਕਿ ਪਤਾ ਨਹੀਂ ਲੋਕ ਥੱਲੇ ਕਿੱਦਾਂ ਦੇ ਕਮੈਂਟ ਕਰਨਗੇ, ਕਿੱਦਾਂ ਦੇ ਨਹੀਂ ਕਰਨਗੇ। ਪਰ ਮਨ ਦੇ ਵਿੱਚ ਇਹ ਵੀ ਖਦਸ਼ਾ ਆਉਂਦਾ ਸੀਗਾ ਵੀ ਜੋ ਸੱਚਾਈ ਆ ਉਹਨੂੰ ਬਿਆਨ ਕਰਨਾ ਚਾਹੀਦਾ। ਇਹ ਚੀਜ਼ ਮੈਟਰ ਨਹੀਂ ਕਰਦੀ ਵੀ ਕੋਈ ਕਮੈਂਟ ਕੀ ਕਰਨ ਡਿਆ ਤੇ ਕੀ ਨਹੀਂ ਕਰਨ ਡਿਆ। ਮੇਰੇ ਲਈ ਕਮੈਂਟ ਮੈਟਰ ਨਹੀਂ ਕਰਦੇ। ਮੇਰੇ ਲਈ ਮੈਟਰ ਕਰਦਾ ਵਾ ਕਿ ਜੇ ਕੋਈ ਬੰਦਾ ਮੇਰੀ ਵੀਡੀਓ ਵੇਖਣ ਡਿਆ, ਉਹਦੇ ਪੱਲੇ ਕੁਝ ਪੈਂਦਾ ਵਾ ਜਾਂ ਨਹੀਂ ਪੈਂਦਾ। ਦੇਖੋ, ਤਕਰੀਬਨ ਅੱਜ ਤੋਂ ਪੰਜ ਮਹੀਨੇ ਪਹਿਲਾਂ ਮੈਂ ਤਕਰੀਬਨ ਤਿੰਨ ਚਾਰ ਮਹੀਨਿਆਂ ਦੇ ਲਈ ਆਪਣੀ ਪਿਗ ਫਾਰਮਿੰਗ ਨੂੰ ਲੈ ਕੇ ਟ੍ਰੇਨਿੰਗ ਸ਼ੁਰੂ ਕੀਤੀ ਸੀ। ਬੜਾ ਵਧੀਆ ਹੁੰਗਾਰਾ ਮਿਲਿਆ ਭਰਾਵਾਂ ਦਾ। ਬਾਰਾਂ ਬਾਰਾਂ, ਤੇਰਾਂ ਤੇਰਾਂ, ਚੌਦਾਂ ਚੌਦਾਂ ਬੱਚੇ ਆਉਂਦੇ ਸੀ ਜਿਹੜੇ ਮੇਰੇ ਕੋਲ ਟ੍ਰੇਨਿੰਗ ਲੈਣ ਲੈਂਦੇ ਸੀਗੇ। ਬੜੀ ਮਨ ਨੂੰ ਖੁਸ਼ੀ ਹੁੰਦੀ ਸੀ ਕਿ ਨਵਿਆਂ ਬੰਦਿਆਂ ਨੂੰ ਆਪਾਂ ਟ੍ਰੇਨ ਕਰਨ ਡਏ ਹਾਂ ਪਿਗਰੀ ਲਈ। ਇੱਕ ਬੜੀ ਬੇਨੁਮਾ ਜਿਹੀ ਫੀਸ ਰੱਖੀ ਸੀ। ਕੋਈ ਉਹਨਾਂ ਦੇ ਕੋਲੋਂ ਆਪਾਂ ਬਰੀਡ ਨਹੀਂ ਵੇਚੀ, ਕੋਈ ਉਹਨਾਂ ਨੂੰ ਆਪਾਂ ਬੱਚੇ ਨਹੀਂ ਮਹਿੰਗੇ ਭਾਅ ਵੇਚੇ। ਜੇ ਕੋਈ ਕਹਿ ਦੇ ਕਿ ਬਿਕਰਮਜੀਤ ਸਿੰਘ ਨੇ ਦੋ ਸੌ ਰੁਪਈਏ ਤੋਂ ਮਹਿੰਗੀਆਂ ਮੈਨੂੰ ਸੂਰੀਆਂ ਜਾਂ ਗਿਲਟਾਂ ਲਾਈਆਂ, ਤੇ ਆਪਾਂ ਉਹਦੇ ਦੇਣਦਾਰ ਹਾਂ, ਹੱਥ ਜੋੜ ਕੇ ਉਹਦੇ ਸਾਰੇ ਪੈਸੇ ਵਾਪਸ ਕਰਾਂਗੇ। ਬਾਕੀ ਇਹ ਗੱਲ ਦੀ ਮੈਂ ਸਹੁੰ ਚੁੱਕਣ ਲਈ ਵੀ ਤਿਆਰ ਹਾਂ ਵੀ ਕਦੀ ਕਿਸੇ ਕੋਲ ਦੋ ਸੌ ਦਸ, ਦੋ ਸੌ ਰੁਪਈਏ ਤੋਂ ਵੱਧ ਮਹਿੰਗੀ ਬਰੀਡ ਵੇਚੀ ਹੋਵੇ ਤੇ ਪਰਮਾਤਮਾ ਮੇਰੇ ਕੋਲ ਚਾਰ ਗੁਣਾ ਕਰਕੇ ਕੱਢੇ। ਜਿਸ ਟਾਈਮ ਮੈਂ ਉਹ ਕੰਮ ਕਰਨ ਡਿਆ, ਉਦੋਂ ਤਕਰੀਬਨ ਤਕਰੀਬਨ ਬੱਚੇ ਦਾ ਰੇਟ ਛੇ ਹਜ਼ਾਰ ਪੈਂਹਠ ਸੌ ਰੁਪਈਆ ਸੀ। ਆਪਾਂ ਬੱਚਾ ਵੀ ਪਚਵੰਜਾ ਸੌ, ਛਪੰਜਾ ਸੌ, ਸਤਵੰਜਾ ਸੌ ਰੁਪਈਏ ਨੂੰ ਵੇਚਿਆ ਉਦੋਂ। ਪਿਗਰੀ ਬੜੇ ਜੋਬਨ ਤੇ ਸੀਗੀ ਉਦੋਂ। ਉਦੋਂ ਅਸਾਮ ਦੇ ਵਿੱਚ ਜਿਹੜੀਆਂ ਗੱਡੀਆਂ ਜਾਂਦੀਆਂ, ਉਹਨਾਂ ਦਾ ਰੇਟ ਤਕਰੀਬਨ ਤਕਰੀਬਨ ਦੋ ਸੌ ਦਸ ਰੁਪਈਏ ਸੀਗਾ, ਦੋ ਸੌ ਦਸ ਰੁਪਈਏ ਕਿੱਲੋ। ਕੁਇੰਟਲ ਦਾ ਜਾਨਵਰ ਜਿਹੜਾ ਵਾ ਉਹ ਤਕਰੀਬਨ ਤਕਰੀਬਨ ਇੱਕੀ ਬਾਈ ਹਜ਼ਾਰ ਰੁਪਈਏ ਦਾ ਹੋ ਜਾਂਦਾ ਸੀਗਾ। ਬੜਿਆਂ ਭਰਾਵਾਂ ਨੂੰ ਕਿਹਾ ਕਿ ਪਿਗਰੀ ਖੋਲ੍ਹੋ, ਪਿਗਰੀ ਖੋਲ੍ਹੋ, ਪਿਗਰੀ ਖੋਲ੍ਹੋ। ਪਰ ਇਸ ਟਾਈਮ ਮੈਂ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਿਗਰੀ ਦੇ ਬਿਜ਼ਨਸ ਦੇ ਵਿੱਚ ਨਾ ਪਾਓ, ਨਾ ਪਾਓ, ਨਾ ਪਾਓ, ਨਾ ਪਾਓ। ਜਿਹੜੇ ਬੰਦੇ ਪਿਗਰੀ ਦੇ ਵਿੱਚ ਪਏ ਆ, ਉਹਨਾਂ ਵੱਲ ਵੇਖ ਕੇ ਬਿਜ਼ਨਸ ਨਾ ਖੋਲ੍ਹੋ। ਉਹਨਾਂ ਨੇ ਆਪਣੇ ਸ਼ੈੱਡਾਂ ਦੇ ਉੱਤੇ ਪੰਜ ਪੰਜ, ਛੇ ਛੇ, ਸੱਤ ਸੱਤ, ਅੱਠ ਅੱਠ, ਦਸ ਦਸ ਲੱਖ ਰੁਪਈਆ ਲਾਇਆ ਵਾ। ਉਹਨਾਂ ਦੇ ਫਾਰਮਾਂ ਦੇ ਵਿੱਚ ਦੋ ਦੋ, ਚਾਰ ਚਾਰ, ਪੰਜ ਪੰਜ ਸੌ ਜਾਨਵਰ ਇਸ ਟਾਈਮ ਅਵੇਲੇਬਲ ਆ ਔਰ ਉਹਨਾਂ ਨੂੰ ਫਸਿਆਂ ਨੂੰ ਕੰਮ ਕਰਨਾ ਪੈਣ ਡਿਆ। ਇੱਕ ਗੱਲ ਇਹ ਕਹਿ ਲਓ ਜਾਂ ਇਹ ਕਹਿ ਲਓ ਕਿ ਉਹਨਾਂ ਨੂੰ ਇੰਨਾ ਕੁ ਪ੍ਰੋਫਿਟ ਹੋਈ ਜਾਂਦਾ ਵਾ ਵੀ ਉਹਨਾਂ ਦਾ ਜੂਨ ਗੁਜ਼ਾਰਾ ਵਧੀਆ ਚੱਲੀ ਜਾਂਦਾ। ਪਰ ਇੱਕ ਨਵੇਂ ਬੰਦੇ ਨੇ ਇਸ ਬਿਜ਼ਨਸ ਨੂੰ ਐਸਟੈਬਲਿਸ਼ ਕਰਨ ਲਈ ਪੱਲਿਓਂ ਬਾਰਾਂ ਤੇਰਾਂ ਲੱਖ ਰੁਪਈਆ ਲਾਉਣਾ, ਉਹ ਮੇਰੇ ਹਿਸਾਬ ਨਾਲ ਇਸ ਟਾਈਮ ਇਸ ਬਿਜ਼ਨਸ ਦੀ ਡਿਮਾਂਡ ਨਹੀਂ ਆ, ਕਿਉਂਕਿ ਮਾਰਕੀਟ ਦੇ ਵਿੱਚ ਇਸ ਟਾਈਮ ਜੋ ਅਸਾਮ ਦੇ ਵਿੱਚ ਜਾਨਵਰ ਜਾਂਦੇ ਸੀ, ਜਿਨ੍ਹਾਂ ਦਾ ਦੋ ਸੌ ਦਸ ਰੁਪਈਏ ਰੇਟ ਸੀ, ਉਹਨਾਂ ਦਾ ਅੱਜ ਮਾਰਕੀਟ ਦੇ ਵਿੱਚ ਮੈਂ ਗਰੰਟੀ ਦੇ ਨਾਲ ਕਹਿ ਸਕਦਾ ਇੱਕ ਸੌ ਪਚਵੰਜਾ ਰੁਪਈਏ ਰੇਟ ਆ। ਜੇ ਕਿਸੇ ਜਾਨਵਰ, ਜੇ ਕੋਈ ਬੰਦਾ ਇੱਕ ਸੌ ਸੱਤਰ ਰੁਪਈਏ ਦਵਾਉਂਦਾ ਤੇ ਮੈਂ ਉਹਨੂੰ ਸਵੇਰੇ ਪੰਜਾਹ ਟਨ ਮਾਲ ਚੁਕਾਊਂਗਾ, ਠੀਕ ਹੈ ਜੀ। ਉਹ ਇੱਕ ਸੌ ਸੱਤਰ ਆਪ ਲਵੇ, ਮੈਨੂੰ ਇੱਕ ਸੌ ਪੈਂਹਠ ਦਵਾਵੇ, ਠੀਕ ਹੈ ਜੀ, ਪੰਜ ਰੁਪਈਏ ਆਪਣੀ ਮਿਹਨਤ ਦਾ ਮੁੱਲ ਰੱਖੇ। ਦੂਜੇ ਨੰਬਰ ਤੇ ਆ ਗਈ ਜੀ ਗੱਲ ਨਵੇਂ ਫਾਰਮਾਂ ਦੀ। ਹੱਥ ਜੋੜ ਕੇ ਬੇਨਤੀ ਆ, ਨਵੇਂ ਫਾਰਮ ਨਾ ਖੋਲ੍ਹੋ, ਆਪਣੀ ਇਨਵੈਸਟਮੈਂਟ ਨੂੰ ਬੇਕਾਰ ਨਾ ਕਰੋ। ਗਲਤ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਪੈਂਦੀਆਂ ਉਹਨਾਂ ਦੇ ਉੱਤੇ ਮਗਰ ਨਾ ਜਾਓ, ਜਾਂ ਕਹਿ ਲਓ ਕਿ ਪੁਰਾਣੀਆਂ ਜਿਹੜੀਆਂ ਵੀਡੀਓ ਪਈਆਂ ਵਾ, ਮੇਰੇ ਹੋਰ ਜਿਹੜੇ ਵੀਰ ਟ੍ਰੇਨਿੰਗ ਦਿੰਦੇ ਸੀ ਉਹਨਾਂ ਨੇ ਪਾਈਆਂ, ਮੈਂ ਪਾਈਆਂ ਜਾਂ ਕਿਸੇ ਨੇ ਵੀ ਪਾਈਆਂ, ਉਸ ਟਾਈਮ ਬਿਜ਼ਨਸ ਦੇ ਹਾਲਾਤ ਕੁਝ ਹੋਰ ਸੀ। ਅੱਜ ਬਿਜ਼ਨਸ ਜਿਹੜਾ ਵਾ ਉਹ ਡਾਊਨਫਾਲ ਦੇ ਵਿੱਚ ਆ। ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਰੇਟ ਜਿਹੜਾ ਦਸ ਰੁਪਈਏ ਹੋਰ ਘੱਟ ਜੇ। ਜਿੰਨੀਆਂ ਵੀ ਗੱਡੀਆਂ ਪੰਜਾਬ ਦੇ ਵਿੱਚੋਂ ਅਸਾਮ ਦੇ ਵਿੱਚ ਜਾ ਰਹੀਆਂ ਵਾ, ਉਹ ਰਾਹ ਦੇ ਵਿੱਚ ਰੋਕ ਰੋਕ ਕੇ ਉਹਨਾਂ ਦਾ ਅਫਰੀਕਨ ਸਵਾਈਨ ਫੀਵਰ ਦਾ ਟੈਸਟ ਹੁੰਦਾ, ਕਲਾਸੀਕਲ ਸਵਾਈਨ ਫੀਵਰ ਦਾ ਟੈਸਟ ਹੁੰਦਾ। ਜਿੰਨੇ ਦਿਨਾਂ ਦੇ ਵਿੱਚ ਉਹ ਗੱਡੀ ਪਹੁੰਚਦੀ ਆ, ਉਹ ਵੈਸੇ ਹੀ ਲਾਸ ਦੇ ਵਿੱਚ ਚਲ ਜਾਂਦੀ ਆ। ਜੇ ਆਹ ਦੋ ਚਾਰ ਗੱਡੀਆਂ ਹੋਰ ਲਾਸ ਦੇ ਵਿੱਚ ਗਈਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਰੇਟ ਜਿਹੜਾ ਵਾ ਉਹ ਇੱਕ ਸੌ ਸੱਠਾਂ ਜਾਂ ਪੈਂਹਠਾਂ ਜਾਂ ਪਚਵੰਜਾ ਦੇ ਉੱਤੋਂ ਇੱਕ ਸੌ ਚਾਲੀਆਂ ਪੰਤਾਲੀਆਂ ਤੇ ਆ ਜੇ। ਦੇਖੋ, ਜਦੋਂ ਇਹ ਟਾਈਮ ਬਿਜ਼ਨਸ ਕਰਨ ਦਾ ਸੀ, ਮੈਂ ਤੁਹਾਨੂੰ ਸਲਾਹ ਦਿੰਦਾ ਰਿਹਾ ਬਿਜ਼ਨਸ ਕਰੋ, ਬਾਹਰ ਨਾ ਜਾਓ। ਪਰ ਅੱਜ ਪਿਗਰੀ ਦਾ ਬਿਜ਼ਨਸ ਕਰਨ ਲਈ ਕੋਈ ਬਹੁਤਾ ਵਧੀਆ ਸਮਾਂ ਨਹੀਂ ਆ। ਗਲਤ ਰਾਹ ਨਾ ਜਾਓ, ਗਲਤ ਰਾਹ ਨਾ ਪਾਓ। ਕਿਸੇ ਵੀ ਬੰਦੇ ਨੇ ਮੇਰੇ ਨਾਲ ਡਿਬੇਟ ਕਰਨੀ ਆ, ਵੇਖੋ ਮੈਂ ਸੋਸ਼ਲ ਮੀਡੀਆ ਤੇ ਕਿਸੇ ਨਾਲ ਗਾਲੀ ਗਲੋਚ ਜਾਂ ਮੇਰੇ ਪਰਿਵਾਰ ਵੱਲੋਂ, ਮੇਰੇ ਮਾਂ ਪਿਓ ਵੱਲੋਂ, ਮੇਰੇ ਮੈਂ ਇੱਕ ਸਿੱਖ ਧਰਮ ਨੂੰ ਬਿਲੋਂਗ ਕਰਦਾ, ਸਿੱਖ ਧਰਮ ਵੱਲੋਂ ਇਹ ਚੀਜ਼ ਨਹੀਂ ਮੈਨੂੰ ਸਿਖਾਈ ਗਈ ਕਿ ਕਿਸੇ ਬੰਦੇ ਦੇ ਨਾਲ ਮੈਂ ਗਾਲੀ ਗਲੋਚ ਕਰਾਂ ਜਾਂ ਮੈਂ ਉਹਦੇ ਨਾਲ ਬਿਨਾਂ ਕਿਸੇ ਕਾਰਨ ਤੋਂ ਬਹਿਸਾਂ। ਜੇ ਕਿਸੇ ਨੇ ਮੇਰੇ ਨਾਲ ਗੱਲ ਕਰਨੀ ਆ, ਮੇਰਾ ਫੋਨ ਨੰਬਰ ਇਕਿਆਸੀ ਚੁਰਾਨਵੇਂ ਉਨਾਨਵੇਂ ਅਠਾਸੀ ਅਠਾਸੀ, eight one nine four eight nine double eight double eight WhatsApp ਦੇ ਉੱਤੇ ਅਵੇਲੇਬਲ ਆ, ਕਿਉਂਕਿ ਇਸ ਟਾਈਮ ਮੈਂ ਤੁਹਾਡੇ ਨਾਲ ਜਿਹੜੀ ਗੱਲ ਕਰ ਰਿਹਾ, ਮੈਂ ਆਸਟ੍ਰੇਲੀਆ ਦੇ ਮੈਲਬਨ ਸ਼ਹਿਰ ਦੇ ਵਿੱਚ ਬੈਠਾ। ਇੱਥੇ ਮੈਂ ਇੱਕ ਸੱਤ ਤੋਂ ਅੱਠ ਹਜ਼ਾਰ ਪਿੱਗ ਫਾਰਮ ਦਾ ਜਿਹੜਾ ਫਾਰਮ ਆ, ਉਹਦੇ ਵਿੱਚ ਐਜ਼ ਏ ਸੁਪਰਵਾਈਜ਼ਰ ਜੋਬ ਕਰਦਾ। ਬੜੀ ਕਿਰਪਾ ਵਾ ਪ੍ਰਮਾਤਮਾ ਦੀ, ਬੜੀ ਕਿਰਪਾ ਵਾ ਗੁਰੂ ਰਾਮਦਾਸ ਪਾਤਸ਼ਾਹ ਦੀ, ਗੁਰੂ ਹਰਰਾਏ ਸਾਹਿਬ ਜੀ ਦੀ, ਬਾਬਾ ਦੀਪ ਸਿੰਘ ਜੀ ਦੀ, ਵੀ ਮੈਨੂੰ ਇੰਡੀਆ ਦੇ ਵਿੱਚੋਂ ਆਸਟ੍ਰੇਲੀਅਨ ਸਿਟੀਜ਼ਨ ਜਿਹੜੇ ਗੋਰੇ ਆ, ਉਹਨਾਂ ਨੇ ਮੈਨੂੰ ਇਨਵਾਈਟ ਕਰਕੇ, ਉਹਨਾਂ ਨੇ ਮੇਰਾ ਵੀਜ਼ਾ ਲਵਾ ਕੇ ਉਹਨਾਂ ਨੇ ਮੈਨੂੰ ਇੱਥੇ ਅਪੁਆਇੰਟ ਕੀਤਾ ਵਾ।
ਮੇਰੇ ਪੰਜਾਬੀ ਭਰਾਵਾਂ ਲਈ, ਸਾਰੇ ਮੇਰੇ ਵੀਰਾਂ ਲਈ ਬੜੀ ਫਖਰ ਵਾਲੀ ਗੱਲ ਆ। ਬਾਕੀ ਠੱਗੀ ਤੋਂ ਬਚਣਾ ਤੇ ਇੱਕੋ ਇੱਕ ਜਰੀਆ ਵਾ P F W A। ਤੁਸੀਂ ਕਹੋਗੇ P F W A ਕੀ ਆ? ਪਿਗ ਫਾਰਮਰਜ਼ ਵੈਲਫੇਅਰ ਐਸੋਸੀਏਸ਼ਨ, ਜਿਹਦੇ ਪ੍ਰਧਾਨ ਆ ਸਰਦਾਰ ਹਰਵਿੰਦਰ ਸਿੰਘ ਜੀ ਨੱਟ ਲੁਧਿਆਣੇ ਤੋਂ, ਜਿਹਦੇ ਕੈਸ਼ੀਅਰ ਨੇ ਕੁਨਾਲ ਸ਼ਰਮਾ ਜੀ, ਜਿਹਦੇ ਚੇਅਰਮੈਨ ਨੇ ਤਕਰੀਬਨ ਤਕਰੀਬਨ ਬਾਰਾਂ ਤੋਂ ਤੇਰਾਂ ਸਾਲ ਪਿਗਰੀ ਕਰਦੇ ਹੋਏ ਸਰਦਾਰ ਧਰਮਿੰਦਰ ਸਿੰਘ ਜੀ ਬਰਨਾਲਾ, ਜਿਹਦੇ ਜਨਰਲ ਸਕੱਤਰ ਨੇ ਸਰਦਾਰ ਅਮਨਦੀਪ ਸਿੰਘ ਜੀ ਮਾਨਸਾ, ਗ੍ਰੈਜੂਏਟ ਤੇ ਨਾਲ ਫ੍ਰੀ ਦੇ ਵਿੱਚ ਟ੍ਰੇਨਿੰਗ ਪ੍ਰੋਵਾਈਡ ਕਰਨ ਵਾਲੇ, ਫਾਰਮਰਾਂ ਨੂੰ ਉਤਸ਼ਾਹ ਕਰਨ ਵਾਲੇ। ਨਾਲ ਉਹਦੇ ਵਿੱਚ ਸਾਡੇ ਮੌਜੂਦ ਨੇ vice president ex serviceman Dera Baba Nanak ਤੋਂ ਸਾਡੇ ਘੁੰਮਣ ਭਾਜੀ। ਤੇ ਇਸ ਤਰ੍ਹਾਂ ਦੇ ਨਾਲ ਬੜੀਆਂ ਬੜੀਆਂ ਵਧੀਆ ਹਸਤੀਆਂ P F W A ਦੇ ਨਾਲ ਜੁੜੀਆਂ ਨੇ। ਜੇ ਤੁਸੀਂ ਕਿਸੇ ਵੀ ਠੱਗੀ ਦੇ ਸ਼ਿਕਾਰ ਤੋਂ ਬਚਣਾ ਤੇ ਸਹੀ ਰੇਟ ਦੇ ਉੱਤੇ ਜਾਨਵਰ ਖਰੀਦਣੇ ਆ, ਪਿਗਰੀ ਦੇ ਨਾਲ ਰਿਲੇਟਡ ਸਹੀ ਇਨਫੋਰਮੇਸ਼ਨ ਪਾਉਣੀ ਆ, ਇਸ ਐਸੋਸੀਏਸ਼ਨ ਦੇ ਨਾਲ ਜੁੜੋ। ਰਾਦਰ ਤੁਸੀਂ ਪਿਗਰੀ ਕਰਨ ਡਏ ਜੇ ਜਾਂ ਨਹੀਂ ਕਰਨ ਡਏ ਜੇ, ਐਸੋਸੀਏਸ਼ਨ ਵੱਲੋਂ ਇੱਕ ਵੱਖਰਾ ਗਰੁੱਪ ਬਣਾਇਆ ਗਿਆ ਨਿਊ ਫਾਰਮਰਸ, ਉਹਨੂੰ ਜੁਆਇਨ ਕਰੋ, ਤੁਹਾਨੂੰ ਪਤਾ ਲੱਗੂਗਾ ਮਾਰਕੀਟ ਦਾ ਰੇਟ ਕੀ ਆ। ਹਾਂਜੀ, ਤੀਜੀ ਗੱਲ, ਇਸ ਟਾਈਮ ਮਾਰਕੀਟ ਦੇ ਵਿੱਚ ਜਿਹੜਾ ਤੁਹਾਨੂੰ ਬੱਚਾ ਮਿਲੂਗਾ, ਜਿਹੜਾ ਤੁਹਾਨੂੰ ਪਿਗਲਟ ਮਿਲੂਗਾ, ਪੰਤਾਲੀ ਤੋਂ ਲੈ ਕੇ ਪੰਜਾਹ ਦਿਨ ਦਾ ਪਿਗਲਟ ਤਕਰੀਬਨ ਤਕਰੀਬਨ ਤੁਹਾਨੂੰ ਆਰਾਮ ਦੇ ਨਾਲ ਪੰਤਾਲੀ ਸੌ ਰੁਪਈਏ ਦੇ ਵਿੱਚ ਮਿਲਦਾ ਵਾ। ਉਸ ਤੋਂ ਵੱਡਾ ਜੇ ਤੁਸੀਂ ਕੋਈ ਪਿਗਲਟ ਲੈਂਦੇ ਜੇ, ਤਕਰੀਬਨ ਤਕਰੀਬਨ ਤੁਹਾਨੂੰ ਢਾਈ ਸੌ ਦੋ ਸੌ ਸੱਠ ਰੁਪਈਏ ਕਿਲੋ ਈਜ਼ੀਲੀ ਅਵੇਲੇਬਲ ਹੋ ਜਾਂਦਾ। ਇਸ ਟਾਈਮ ਮਾਰਕੀਟ ਦੇ ਵਿੱਚ ਕਟਿੰਗ ਦਾ ਜਿਹੜਾ ਰੇਟ ਆ ਉਹ ਇੱਕ ਸੌ ਪੰਜਾਹ ਤੋਂ ਲੈ ਕੇ ਇੱਕ ਸੌ ਪਚਵੰਜਾ ਰੁਪਈਏ ਆ। ਤੁਹਾਨੂੰ ਜਿਹੜੀਆਂ ਗਿਲਟਾਂ ਵਾ ਉਹ ਤਕਰੀਬਨ ਤਕਰੀਬਨ ਇੱਕ ਸੌ ਸੱਤਰ ਪਝੱਤਰ ਰੁਪਈਏ ਮਾਰਕੀਟ ਦੇ ਵਿੱਚ ਈਜ਼ੀਲੀ ਅਵੇਲੇਬਲ ਆ, ਮਤਲਬ ਸੋਲਾਂ ਸਤਾਰਾਂ ਹਜ਼ਾਰ ਰੁਪਈਏ ਦੀ ਗਿਲਟ ਮਿਲ ਜਾਂਦੀ ਆ। ਪ੍ਰੈਗਨੈਂਟ ਸੂਰੀਆਂ ਜੇ ਤੁਸੀਂ ਲੈਣੀਆਂ ਵਾ ਤੇ ਤਕਰੀਬਨ ਤਕਰੀਬਨ ਉਹਨਾਂ ਦਾ ਰੇਟ ਵੀ ਸੇਮ ਆ, ਤੁਹਾਨੂੰ ਅਠਾਰਾਂ ਉੱਨੀ ਵੀਹ ਹਜ਼ਾਰ ਰੁਪਈਏ ਦੀ ਪ੍ਰੈਗਨੈਂਟ ਸੂਰੀ ਮਿਲ ਜਾਂਦੀ ਆ ਵਧੀਆ ਬਰੀਡ ਦੀ। ਸਾਡੇ ਐਸੋਸੀਏਸ਼ਨ ਦੇ ਨਾਲ ਜਿੰਨੇ ਵੀ ਫਾਰਮਰ ਜੁੜੇ ਆ ਉਹਨਾਂ ਕੋਲ ਟੌਪ ਦੀਆਂ ਬਰੀਡਾਂ ਵਾ, ਸਾਰੀਆਂ ਬਰੀਡਾਂ ਉਹਨਾਂ ਦੇ ਕੋਲ ਫੋਰਨ ਦੀਆਂ ਵਾ, ਕਿਉਂਕਿ ਅਸੀਂ ਕੋਸ਼ਿਸ਼ ਕਰਦੇ ਕਿ ਸਾਡੇ ਜਿੰਨੇ ਵੀ ਫਾਰਮਰ ਆ ਉਹਨਾਂ ਦੇ ਕੋਲ ਬਰੀਡਾਂ ਸਰਕਾਰੀ ਫਾਰਮਾਂ ਦੀਆਂ ਹੋਣ, ਤੇ ਸਾਡੇ ਸਰਕਾਰੀ ਫਾਰਮਾਂ ਦੇ ਵਿੱਚ ਸਾਰੀਆਂ ਬਰੀਡਾਂ ਫੋਰਨ ਦੀਆਂ ਨੇ, ਵਧੀਆ ਬਰੀਡਾਂ ਨੇ। ਇਸ ਕਰਕੇ ਤੁਹਾਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਅਸਾਮ ਜਾਣ ਦੀ ਲੋੜ ਨਹੀਂ, ਨੇਪਾਲ ਜਾਣ ਦੀ ਲੋੜ ਨਹੀਂ, ਮੇਘਾਲਿਆ ਜਾਣ ਦੀ ਲੋੜ ਨਹੀਂ, ਪੰਜਾਬ ਦੇ ਵਿੱਚ ਸਾਰਾ ਕੁਝ ਅਵੇਲੇਬਲ ਆ। ਠੱਗੀ ਦੇ ਸ਼ਿਕਾਰ ਨਾ ਬਣੋ। ਚੌਥੇ ਨੰਬਰ ਤੇ ਗੱਲ ਆ ਗਈ ਟ੍ਰੇਨਿੰਗ ਦੀ। ਸਰਕਾਰੀ ਟ੍ਰੇਨਿੰਗ ਬਹੁਤ ਵਧੀਆ ਟ੍ਰੇਨਿੰਗ ਆ। ਮੈਂ ਉਹਨਾਂ ਦਾ ਮੈਂ ਵੀ ਸਰਕਾਰੀ ਟ੍ਰੇਨਿੰਗ ਲੈ ਕੇ ਕੰਮ ਸ਼ੁਰੂ ਕੀਤਾ ਸੀਗਾ, ਬੜੀ ਵਧੀਆ ਟ੍ਰੇਨਿੰਗ ਆ। ਨੋ ਡਾਊਟ ਥੋੜ੍ਹਾ ਜਿਹਾ ਪ੍ਰੈਕਟੀਕਲ ਘੱਟ ਆ। ਕਿਤੇ ਵੀ ਟ੍ਰੇਨਿੰਗ ਲੈਂਦੇ ਜੇ, ਮੇਰਾ ਕਿਸੇ ਟ੍ਰੇਨਰ ਦੇ ਨਾਲ ਕੋਈ ਨਿੱਜੀ ਵੈਰ ਵਿਰੋਧ ਨਹੀਂ ਆ, ਕੋਈ ਵੱਟ ਬੰਨੇ ਦਾ ਰੌਲਾ ਨਹੀਂ ਆ। ਜਿੱਥੋਂ ਵੀ ਟ੍ਰੇਨਿੰਗ ਲੈਂਦੇ ਜੇ ਟ੍ਰੇਨਿੰਗ ਲਓ, ਪਰ ਜਾਨਵਰ ਜਿਹੜੇ ਆ ਉਹ ਮਾਰਕੀਟ ਦੇ ਵਿੱਚ ਘੁੰਮ ਫਿਰ ਕੇ ਲਓ, ਕਿਸੇ ਇੱਕ ਬੰਦੇ ਦੇ ਜੰਜਾਲ ਦੇ ਵਿੱਚ ਨਾ ਫਸੋ। ਠੀਕ ਹੈ ਜੀ। ਮੈਂ ਚੰਗੇ ਸਮੇਂ ਦੇ ਵਿੱਚ ਇਹ ਕਹਿੰਦਾ ਰਿਹਾ ਪਿਗਰੀ ਖੋਲ੍ਹੋ, ਅੱਜ ਮਾੜਾ ਸਮਾਂ ਵਾ, ਮੈਂ ਇਸੇ ਜ਼ਬਾਨ ਨਾਲ ਇਸੇ ਮੂੰਹ ਨਾਲ ਕਹਿਣ ਡਿਆ ਪਿਗਰੀ ਨਾ ਖੋਲ੍ਹੋ। ਮੇਰਾ ਇਹ ਫਰਜ਼ ਬਣਦਾ।
ਮੇਰੀ ਇਹ ਨੈਤਿਕ ਜ਼ਿੰਮੇਵਾਰੀ ਆ, ਮੇਰੀ ਇਨਸਾਨੀਅਤ ਦੀ ਜ਼ਿੰਮੇਵਾਰੀ ਆ ਕਿ ਜਦੋਂ ਪਿਗਰੀ ਦੇ ਉੱਤੇ ਵਧੀਆ ਸਮਾਂ ਸੀ ਤੇ ਮੈਂ ਲੋਕਾਂ ਨੂੰ ਕਿਹਾ ਇਹ ਬਿਜ਼ਨਸ ਕਰੋ, ਤੁਸੀਂ ਚਾਰ ਪੈਸੇ ਕਮਾਓਗੇ, ਮੇਰੇ ਭਰਾ ਹੋ ਤੁਸੀਂ, ਇਸ ਟਾਈਮ ਵਿਹਲੇ ਬੈਠੇ ਹੋ। ਪਰ ਅੱਜ ਪਿਗਰੀ ਦਾ ਕੋਈ ਵੀ ਬਿਜ਼ਨਸ ਹੈ, ਉਹਦੇ ਉੱਤੇ ਅਪ ਡਾਊਨਸ ਆਉਂਦੇ ਰਹਿੰਦੇ ਆ। ਜੇ ਅੱਜ ਡਾਊਨਫਾਲ ਆ ਤੇ ਮੇਰਾ ਫਰਜ਼ ਹੈ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਦੱਸਣ ਦਾ ਕਿ ਡਾਊਨਫਾਲ ਆ, ਡਾਊਨਫਾਲ ਆ, ਡਾਊਨਫਾਲ ਆ। ਹੁਣ ਲੋਕੀ ਕਹਿਣਗੇ ਕਿ ਡਾਊਨਫਾਲ ਕਿੱਦਾਂ ਵਾ? ਇੱਕ ਜਾਨਵਰ ਨੂੰ ਜੇ ਤੁਸੀਂ ਫੀਡ ਦੇ ਉੱਤੇ ਤਿਆਰ ਕਰਦੇ ਜੇ ਤੇ ਬਾਰਾਂ ਤੇਰਾਂ ਹਜ਼ਾਰ ਰੁਪਈਏ ਦਾ ਖਰਚਾ ਵਾ। ਜਿੱਥੇ ਮਰਜ਼ੀ ਮੇਰੇ ਨਾਲ ਜਿੱਦ ਕੇ ਵੇਖ ਲਓ, ਬਾਰਾਂ ਤੇਰਾਂ ਹਜ਼ਾਰ ਰੁਪਈਆ ਵਧੀਆ farm, good equipment, good feed, ਸਾਰਾ ਕੁਝ ਜੇ ਤੁਸੀਂ ਵਧੀਆ ਪਾਉਂਦੇ ਜੇ ਤੇ ਬਾਰਾਂ ਤੇਰਾਂ ਹਜ਼ਾਰ 'ਚ ਤੁਹਾਡਾ ਜਾਨਵਰ ਤਿਆਰ ਹੁੰਦਾ। ਉਸੇ ਜਾਨਵਰ ਨੂੰ ਅੱਜ ਤੁਸੀਂ ਜੇ ਪੰਦਰਾਂ ਸੋਲਾਂ ਹਜ਼ਾਰ 'ਚ ਵੇਚੋਗੇ, ਤੁਹਾਨੂੰ ਪੱਚੀ ਸੌ ਤਿੰਨ ਹਜ਼ਾਰ ਰੁਪਈਏ ਦਾ ਮੁਨਾਫਾ ਆਉਣਾ, ਵਿਚ is nothing. ਉਹਦੇ ਵਿੱਚ ਤੁਹਾਡੇ ਜਾਨਵਰ ਮਰਨੇ ਵੀ ਆ, ਬੱਚੇ ਵੀ ਮਰਨੇ ਆ, ਮੋਰਟੈਲਿਟੀ ਵੀ ਹੋਣੀ ਆ, labour cost, electricity, whatever. ਜਦੋਂ ਮੈਂ ਟ੍ਰੇਨਿੰਗ ਦਿੰਦਾ ਹਾਂ, ਉਸ ਟਾਈਮ ਉਹੀ ਜਾਨਵਰ ਜਿਹੜਾ ਤੁਹਾਡਾ ਇੱਕੀ ਹਜ਼ਾਰ ਰੁਪਈਏ ਦਾ ਵਿਕਦਾ ਸੀ। ਮੀਨਸ ਤੇਰਾਂ ਹਜ਼ਾਰ ਰੁਪਈਆ ਜਾਂ ਚੌਦਾਂ ਹਜ਼ਾਰ ਰੁਪਈਆ ਖਰਚਾ ਲਾ ਕੇ ਜੇ ਇੱਕੀ ਹਜ਼ਾਰ ਦਾ ਜਾਨਵਰ ਵਿਕਦਾ ਤੇ ਸੱਤ ਹਜ਼ਾਰ ਰੁਪਈਆ ਪ੍ਰੋਫਿਟ ਸੀ। ਜੇ ਤੁਸੀਂ ਸੌ ਜਾਨਵਰ ਵੇਚਦੇ ਜੇ, ਸੱਤ ਲੱਖ ਰੁਪਈਆ ਪ੍ਰੋਫਿਟ ਸੀ। ਉਹੀ ਪ੍ਰੋਫਿਟ ਜਿਹੜਾ ਵਾ ਅੱਜ ਦੇ ਸਮੇਂ ਦੇ ਵਿੱਚ ਢਾਈ ਲੱਖ ਰੁਪਈਆ ਹੋ ਗਿਆ। ਤੇ ਢਾਈ ਲੱਖ ਦੇ ਵਿੱਚ ਜਿਹੜੇ ਅਪ ਡਾਊਨਸ ਆਉਣੇ ਆ, ਉਹ ਵੀ ਤੁਹਾਨੂੰ ਝੱਲਣੇ ਪੈਣੇ ਆ। ਕੋਈ ਬਿਮਾਰੀ ਆ ਗਈ, ਕਲਾਸੀਕਲ ਸਵਾਈਨ ਫੀਵਰ ਆ ਗਿਆ, ਅਫਰੀਕਨ ਸਵਾਈਨ ਫੀਵਰ ਆ ਗਿਆ, ਫੁੱਟ ਐਂਡ ਮਾਊਥ ਡਿਜ਼ੀਜ਼ ਆ ਗਈ, ਇੱਦਾਂ ਦੀਆਂ ਬੜੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਪਿਗਰੀ ਦੇ ਵਿੱਚ ਹੈਗੀਆਂ ਵਾ। ਇਸ ਤੋਂ ਇਲਾਵਾ ਕੋਈ ਵੀ ਭਰਾ ਇਸ ਤੋਂ ਜ਼ਿਆਦਾ ਜਾਣਕਾਰੀ ਚਾਹੁੰਦਾ ਵਾ ਤੇ ਮੈਂ ਉਹਦੇ ਲਈ ਹਮੇਸ਼ਾ ਅਵੇਲੇਬਲ ਆ। ਇੰਡੀਆ ਦੇ ਟਾਈਮ ਦੇ ਅਕੋਰਡਿੰਗ ਸਵੇਰ ਦੇ ਚਾਰ ਵਜੇ ਤੋਂ ਲੈ ਕੇ ਤੇ ਸ਼ਾਮ ਦੇ ਤਕਰੀਬਨ ਤਕਰੀਬਨ ਪੰਜ ਵਜੇ ਤੱਕ ਤੁਸੀਂ ਮੈਨੂੰ ਇਕਿਆਸੀ ਚੁਰਾਨਵੇਂ ਉਨਾਨਵੇਂ ਅਠਾਸੀ ਅਠਾਸੀ ਅੱਠ ਇੱਕ ਨੌਂ ਚਾਰ ਅੱਠ ਨੌਂ ਅੱਠ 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 ਦੇ ਉੱਤੇ WhatsApp ਦੇ ਉੱਤੇ ਸੰਪਰਕ ਕਰ ਸਕਦੇ ਜੇ। ਜੇ ਕਿਸੇ ਦੀ ਕਾਲ ਨਹੀਂ ਚੁੱਕੂੰਗਾ ਤੇ ਉਹਨੂੰ ਹੰਡਰਡ ਪਰਸੈਂਟ ਬੈਕ ਕਾਲ ਕਰੂੰਗਾ। ਪਰ ਮੇਰਾ ਨਾ ਕੋਈ ਇਹਦੇ ਵਿੱਚ ਨਿੱਜੀ ਪ੍ਰੋਫਿਟ ਆ, ਨਾ ਮੇਰਾ ਇਸ ਟਾਈਮ ਤੁਹਾਨੂੰ ਸਾਰਿਆਂ ਨੂੰ ਇਹ ਸਲਾਹ ਦੇਣ ਦਾ ਸਮਾਂ ਵਾ ਵੀ ਪਿਗਰੀ ਖੋਲੋ। ਬੇਬੁਨਿਆਦ WhatsApp ਦੇ ਉੱਤੇ, Facebook ਦੇ ਉੱਤੇ, Instagram ਦੇ ਉੱਤੇ ਪਈਆਂ ਵੀਡੀਓ ਨੂੰ ਵੇਖ-ਵੇਖ ਕੇ ਪਿਗਰੀ ਨਾ ਖੋਲੋ। That's just divide your mind, they all divert your mind. ਠੀਕ ਹੈ, ਉਹ ਆਪਣੇ ਇੱਕ ਨਿੱਜੀ ਪ੍ਰੋਫਿਟ ਦੇ ਕਰਕੇ ਸਾਰੇ ਤੁਹਾਨੂੰ ਇੱਧਰ ਨੂੰ ਧੱਕਣ ਦੀ ਕੋਸ਼ਿਸ਼ ਕਰ ਰਹੇ ਆ। ਮੇਰੀ ਸਾਰੇ ਭਰਾਵਾਂ ਨੂੰ ਅਪੀਲ ਆ, ਇਸ ਟਾਈਮ ਪਿਗਰੀ ਦੇ ਉੱਤੇ ਕੋਈ ਬਹੁਤਾ ਸਮਾਂ ਸਮਾਂ ਟਾਈਮ ਨਹੀਂ ਆ। ਸਮੇਂ-ਸਮੇਂ ਤੇ ਵੀਡੀਓ ਪਾਉਂਦਾ ਰਹੂੰਗਾ, ਤੁਹਾਨੂੰ ਆਸਟ੍ਰੇਲੀਅਨ ਪਿਗਰੀ ਬਾਰੇ ਵੀ ਜਾਣੂ ਕਰਵਾਉਂਦਾ ਰਹੂੰਗਾ ਆਪਣੇ ਪੇਜ ਦੇ ਉੱਤੇ। ਜਦੋਂ ਪਿਗਰੀ ਦਾ ਚੰਗਾ ਟਾਈਮ ਹੋਊਗਾ, ਡੈਫੀਨੇਟਲੀ ਮੈਂ ਇਸੇ ਵੀਡੀਓ ਦੀ ਨੈਗੇਟਿਵ ਵੀਡੀਓ ਤੁਹਾਨੂੰ ਜ਼ਰੂਰ ਪਾਊਂਗਾ ਕਿ ਅੱਜ ਪਿਗਰੀ ਖੋਲੋ, ਅੱਜ ਫਾਇਦਾ ਵਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।